ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਅੱਜ ਦਾ ਟੌਪਿਕ ਹੈ ਹੋਰ ਸੱਭੇ ਢਾਈਆਂ ਢੇਰੀਆਂ, ਇੱਕ ਤੱਕਿਆ ਆਸਰਾ ਤੇਰਾ। ਇੱਕ ਵਾਰ ਦੀ ਗੱਲ ਹੈ, ਇੱਕ ਰਾਜਾ ਸੀ ਤੇ ਇੱਕ ਰਾਣੀ। ਉਹਨਾਂ ਦੇ ਘਰ ਕੋਈ ਔਲਾਦ ਨਹੀਂ ਸੀ। ਉਹਨਾਂ ਨੂੰ ਜਿਸ ਤਰ੍ਹਾਂ ਵੀ ਕੋਈ ਉਪਾਅ ਕਰਨ ਲਈ ਕਹਿੰਦਾ, ਉਹ ਵਿਚਾਰੇ ਉਸੇ ਤਰ੍ਹਾਂ ਹੀ ਕਰਦੇ। ਪਰ ਫਿਰ ਵੀ ਇੰਨੇ ਸਾਲਾਂ ਬਾਅਦ ਵੀ ਉਹਨਾਂ ਦੇ ਘਰ ਕੋਈ ਔਲਾਦ ਨਾ ਹੋਈ। ਉਹਨਾਂ ਦੇ ਰਾਜ ਵਿੱਚ ਇੱਕ ਗਰੀਬ ਪਰਿਵਾਰ ਸੀ। ਉਸ ਦੇ ਘਰ ਤਿੰਨ ਬੱਚੇ ਹੋਏ। ਦੋ ਬਹੁਤ ਨਾਰਮਲ ਸੀ, ਪਰ ਤੀਸਰਾ, ਜਿਹਨੂੰ ਆਪਾਂ ਕਮਲਾ ਜਾਂ ਸਿੱਧਰਾ ਕਹਿ ਦਈਏ, ਉਸ ਤਰ੍ਹਾਂ ਦਾ ਸੀ। ਉਹ ਨਾ ਤਾਂ ਉਹਨਾਂ ਦੇ ਆਖੇ ਲੱਗਦਾ ਸੀ, ਨਾ ਕੋਈ ਕਹਿਣਾ ਮੰਨਦਾ ਸੀ। ਉਹ ਦੋਵੇਂ ਪਤੀ ਪਤਨੀ ਇੰਨੇ ਦੁਖੀ ਸਨ ਕਿ ਕਈ ਵਾਰ ਕਹਿ ਦਿੰਦੇ ਕਿ ਇਹਨੂੰ ਤਾਂ ਘਰੋਂ ਹੀ ਕੱਢ ਦਈਏ। ਉਧਰ ਰਾਜੇ ਦੀ ਕੋਈ ਔਲਾਦ ਨਹੀਂ ਸੀ। ਰਾਜੇ ਨੂੰ ਕਿਸੇ ਨੇ ਦੱਸਿਆ ਕਿ ਜੇ ਕਿਸੇ ਬੱਚੇ ਦੀ ਬਲੀ ਦਿੱਤੀ ਜਾਵੇ, ਫਿਰ ਤੇਰੇ ਘਰ ਲੜਕਾ ਹੋਊਗਾ। ਉਹਨੇ ਆਪਣੇ ਸਾਰੇ ਰਾਜ ਵਿੱਚ ਢੰਡੋਰਾ ਪਟਵਾ ਦਿੱਤਾ ਬਈ ਮੈਨੂੰ ਕੋਈ ਆਪਣਾ ਇੱਕ ਬੱਚਾ ਦੇ ਦਿਓ, ਉਹਦੇ ਬਦਲੇ ਵਿੱਚ ਮੈਂ ਤੁਹਾਨੂੰ ਬਹੁਤ ਸਾਰੀ ਧਨ ਦੌਲਤ ਦੇਵਾਂਗਾ। ਜਦੋਂ ਇਹ ਖਬਰ ਉਹ ਗਰੀਬ ਪਤੀ ਪਤਨੀ ਦੇ ਕੰਨਾਂ ਤੱਕ ਪਹੁੰਚੀ ਤਾਂ ਉਹਨਾਂ ਨੇ ਸੋਚਿਆ ਕਿ ਕਿਉਂ ਨਾ ਆਪਣਾ ਹੀ ਕਮਲਾ ਜਿਹਾ ਬੱਚਾ ਉਸ ਰਾਜੇ ਨੂੰ ਦੇ ਦੇਈਏ। ਵੈਸੇ ਵੀ ਤਾਂ ਇਹ ਆਪਣਾ ਕੋਈ ਕਹਿਣਾ ਨਹੀਂ ਮੰਨਦਾ ਤੇ ਨਾ ਹੀ ਆਪਾਂ ਇਸ ਨੂੰ ਪਾਲ ਸਕਦੇ ਹਾਂ। ਇਹਦੇ ਬਦਲੇ ਵਿੱਚ ਸਾਨੂੰ ਕਿੰਨਾ ਧਨ ਪਦਾਰਥ ਮਿਲ ਜਾਵੇਗਾ। ਦੋਵੇਂ ਪਤੀ ਪਤਨੀ ਆਪਸ ਵਿੱਚ ਸਲਾਹ ਕਰ ਲੈਂਦੇ ਹਨ ਅਤੇ ਬੱਚੇ ਨੂੰ ਰਾਜੇ ਕੋਲ ਭੇਜਣ ਲਈ ਤਿਆਰ ਹੋ ਜਾਂਦੇ ਹਨ। ਜਦੋਂ ਉਹ ਗਰੀਬ ਆਦਮੀ ਆਪਣੇ ਬੱਚੇ ਨੂੰ ਬਾਂਹ ਫੜ ਕੇ ਲਿਜਾ ਰਿਹਾ ਸੀ ਤਾਂ ਉਹ ਬੱਚਾ ਕਦੇ ਆਪਣੀ ਮਾਂ ਵੱਲ ਵੇਖਦਾ, ਕਦੇ ਭੈਣ ਭਰਾਵਾਂ ਵੱਲ ਵੇਖਦਾ, ਪਰ ਕਿਸੇ ਨੇ ਵੀ ਉਸ ਦੀ ਬਾਂਹ ਨਾ ਫੜੀ ਅਤੇ ਉਸ ਨੂੰ ਨਾ ਛਡਾਇਆ। ਆਖਰ ਉਹ ਗਰੀਬ ਆਦਮੀ ਉਸ ਨੂੰ ਰੋਂਦੇ ਕੁਰਲਾਉਂਦੇ ਨੂੰ ਜੱਲਾਦਾਂ ਦੇ ਕੋਲ ਲੈ ਗਿਆ। ਜਦੋਂ ਉਹ ਜੱਲਾਦ ਉਸ ਨੂੰ ਨਦੀ ਦੇ ਕਿਨਾਰੇ ਤੇ ਲੈ ਗਏ ਬਈ ਇਸ਼ਨਾਨ ਕਰਾ ਕੇ ਇਸ ਦਾ ਸਿਰ ਕੱਟ ਦੇਣਾ, ਇਸ ਦੀ ਬਲੀ ਦੇਣੀ ਹੈ। ਰਾਜਾ ਵੀ ਨਾਲ ਗਿਆ। ਨੌਕਰ ਉਸ ਬੱਚੇ ਨੂੰ ਕਹਿੰਦੇ, ਤੂੰ ਜੋ ਕੁਝ ਖਾਣਾ ਖਾ ਲਾ, ਜਿਹਨੂੰ ਮਿਲਣਾ ਮਿਲ ਲਾ, ਤੇ ਫਿਰ ਜਿਹੜੀ ਤੇਰੀ ਖੁਆਇਸ਼ ਆ ਦੱਸ ਦੇ। ਉਹ ਕਹਿਣ ਲੱਗਾ ਕਿ ਮੈਨੂੰ ਥੋੜ੍ਹੀ ਦੇਰ ਖੇਡ ਲੈਣ ਦਿਓ ਰੇਤੇ ਦੇ ਨਾਲ। ਉਹ ਰੇਤੇ ਦੇ ਉੱਪਰ ਜਾ ਕੇ ਢੇਰੀਆਂ ਬਣਾਉਣ ਲੱਗ ਗਿਆ। ਉਹਨੇ ਇੱਕ ਆਪਣੀ ਮਾਂ ਦੀ ਢੇਰੀ ਬਣਾਈ, ਇੱਕ ਪਿਓ ਦੀ ਬਣਾਈ, ਇੱਕ ਭੈਣ ਦੀ ਢੇਰੀ ਬਣਾਈ ਤੇ ਇੱਕ ਭਰਾ ਦੀ ਢੇਰੀ ਬਣਾਈ ਤੇ ਇੱਕ ਹੋਰ ਢੇਰੀ ਨਾਲ ਬਣਾ ਲਈ। ਇਸ ਤਰ੍ਹਾਂ ਹੀ ਉਸਨੇ 6 ਢੇਰੀਆਂ ਬਣਾ ਲਈਆਂ।
ਉਹ ਸਾਰੀਆਂ ਢੇਰੀਆਂ ਢਾਹ ਦਿੰਦਾ ਤੇ ਇੱਕ ਢੇਰੀ ਰੱਖ ਲੈਂਦਾ। ਉਹ ਫਿਰ ਬਣਾਉਂਦਾ, ਫਿਰ ਢਾਹ ਦਿੰਦਾ ਤੇ ਇੱਕ ਢੇਰੀ ਰੱਖ ਲੈਂਦਾ। ਉਹ ਇੱਦਾਂ ਹੀ ਕਿੰਨਾ ਚਿਰ ਕਰਦਾ ਰਹਿੰਦਾ। ਫਿਰ ਰਾਜਾ ਉਸ ਨੂੰ ਦੇਖਦਾ ਤੇ ਕਹਿੰਦਾ, ਆਹ ਕੀ ਕੰਮ ਕਰੀ ਜਾਂਦਾ ਆ ਤੂੰ? ਸਾਰੀਆਂ ਢੇਰੀਆਂ ਢਾਹ ਦਿੰਦਾ ਤੇ ਇੱਕ ਢੇਰੀ ਰੱਖ ਲੈਂਦਾ ਆ। ਉਹਦਾ ਕੀ ਕਾਰਨ ਆ ਭਈ ਉਹਨੂੰ ਕਿਉਂ ਨਹੀਂ ਢਾਉਂਦਾ? ਉਹ ਕਹਿੰਦਾ, ਰਾਜਾ ਜੀ ਸੁਣੋ, ਇਹ ਮੇਰੀ ਮਾਂ ਏ, ਆਹ ਮੇਰਾ ਪਿਓ ਆ, ਆਹ ਮੇਰੀ ਭੈਣ ਆ ਤੇ ਆਹ ਮੇਰਾ ਭਰਾ ਆ। ਫਿਰ ਉਸਨੇ ਕਿਹਾ ਬਈ ਆਹ ਢੇਰੀ ਰੱਬ ਦੇ ਨਾਂ ਦੀ ਹੈ, ਜਿੱਥੇ ਮੈਂ ਇਹ ਕਹਿਣਾ ਵੀ ਹੋਰ ਸੱਭੇ ਢਾਈਆਂ ਢੇਰੀਆਂ, ਇੱਕ ਤੱਕਿਆ ਆਸਰਾ ਤੇਰਾ, ਇਹ ਪਰਮਾਤਮਾ ਦੀ ਢੇਰੀ ਹੈ ਤੇ ਮੈਂ ਉਹਨੂੰ ਕਹਿੰਦਾ ਆ ਕਿ ਮੈਂ ਸਿਰਫ ਤੇਰਾ ਹੀ ਆਸਰਾ ਤੱਕਿਆ ਹੈ। ਨਾ ਮੇਰੀ ਮਾਂ ਨੇ ਬਾਂਹ ਫੜੀ ਹੈ, ਨਾ ਮੇਰੇ ਪਿਓ ਨੇ, ਨਾ ਭੈਣ ਭਰਾ ਨੇ। ਕਿਸੇ ਨੇ ਨਹੀਂ ਕਿਹਾ ਕਿ ਇਹਨੂੰ ਨਾ ਲੈ ਜਾਓ। ਸਾਰਿਆਂ ਨੇ ਮੈਨੂੰ ਜੱਲਾਦਾਂ ਦੇ ਹੱਥ ਵਿੱਚ ਦੇ ਦਿੱਤਾ। ਰਾਜਾ ਕਹਿਣ ਲੱਗਾ ਕਿ ਮੇਰੇ ਘਰ ਜੋ ਲੜਕਾ ਹੋਏਗਾ, ਉਹਦਾ ਤਾਂ ਮੈਨੂੰ ਪਤਾ ਨਹੀਂ ਉਹ ਕਿਹੋ ਜਿਹਾ ਨਿਕਲੇਗਾ। ਜੇ ਮੈਂ ਇਹਨੂੰ ਮਾਰ ਦਿੱਤਾ ਤਾਂ ਇਹ ਤਾਂ ਹੈ ਹੀ ਬਹੁਤ ਸਿਆਣਾ ਬੱਚਾ, ਕਿਉਂ ਨਾ ਮੈਂ ਇਹਨੂੰ ਆਪਣਾ ਲੜਕਾ ਬਣਾ ਲਵਾਂ। ਉਹ ਉੱਥੋਂ ਉਸ ਨੂੰ ਮੋੜ ਕੇ ਆਪਣੇ ਰਾਜ ਵਿੱਚ ਲੈ ਆਉਂਦਾ ਹੈ ਅਤੇ ਸਾਰੇ ਰਾਜ ਵਿੱਚ ਢੰਡੋਰਾ ਫਿਰਾ ਦਿੰਦਾ ਹੈ ਕਿ ਅੱਜ ਤੋਂ ਇਹ ਮੇਰਾ ਲੜਕਾ ਹੈ। ਉਹ ਉਸ ਨੂੰ ਆਪਣੀ ਰਾਜਗੱਦੀ 'ਤੇ ਬਿਠਾਉਂਦਾ ਹੈ। ਉਸ ਦੇ ਸਿਰ 'ਤੇ ਤਾਜ ਰੱਖਦਾ ਹੋਇਆ ਕਹਿੰਦਾ ਹੈ ਕਿ ਇਹ ਲੜਕਾ ਬਹੁਤ ਵਿਦਵਾਨ ਤੇ ਬਹੁਤ ਅਕਲਮੰਦ ਆ। ਉਹ ਰਾਜਾ ਉਸਦੇ ਮਾਪਿਆਂ ਨੂੰ ਬਹੁਤ ਸਾਰਾ ਧਨ ਪਦਾਰਥ ਦੇ ਦਿੰਦਾ ਹੈ ਅਤੇ ਬੱਚੇ ਨੂੰ ਆਪਣੇ ਨਾਲ ਰੱਖ ਲੈਂਦਾ ਹੈ। ਇਸ ਤਰ੍ਹਾਂ ਰਾਜਾ ਤੇ ਰਾਣੀ ਪੂਰੀ ਜ਼ਿੰਦਗੀ ਸੁਖੀ ਜੀਵਨ ਬਤੀਤ ਕਰਦੇ ਹਨ ਤੇ ਉੱਧਰ ਉਹ ਦੋਵੇਂ ਪਤੀ ਪਤਨੀ ਵੀ ਖੁਸ਼ ਹੋ ਜਾਂਦੇ ਹਨ ਤੇ ਆਪਣੇ ਪਾਪ ਦਾ ਪ੍ਰਾਸ਼ਚਿਤ ਵੀ ਕਰਦੇ ਹਨ। ਤੁਹਾਨੂੰ ਮੇਰਾ ਅੱਜ ਦਾ ਇਹ ਟੌਪਿਕ ਕਿਵੇਂ ਦਾ ਲੱਗਿਆ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ।